ਪਚਾਸੀ ਕਰੋੜ ਦੇ ਉਹ ਕੰਮ ਜਿਹੜੇ ਕਿ ਲੰਬੇ ਸਮੇਂ ਸ਼ਹਿਰ ਦੀ, ਇਲਾਕੇ ਦੀ, ਹਲਕੇ ਦੀ ਔਰ ਕੰਬੋਜ ਭਾਈਚਾਰੇ ਦੀ ਦੀ ਮੈਂ ਸਮਝਦਾ ਕਿ ਸ਼ਾਇਦ ਉਹਨਾਂ ਨੇ ਕਈਆਂ ਦੀ ਤਾਂ ਮੰਗ ਵੀ ਨਹੀਂ ਕੀਤੀ ਸੀਗੀ, ਪਰ ਮੈਂ ਇਹ ਆਪਦਾ ਫਰਜ਼ ਸਮਝਿਆ ਕਿ ਉਹ ਸਾਰੀਆਂ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸਟੇਡੀਅਮ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਬੱਸ ਸਟੈਂਡ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਕਾਲਜ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸੁਨਾਮ ਹੋਵੇ, ਚਾਹੇ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਜੋ ਐਡਮਿਨਿਸਟ੍ਰੇਟਿਵ ਕੰਪਲੈਕਸ ਹੈ, ਐਸਡੀਐਮ ਕੰਪਲੈਕਸ ਹੈ, ਉਹਦੀ ਗੱਲ ਹੋਵੇ, ਜਿੰਨੀਆਂ ਸੰਸਥਾਵਾਂ, ਜਿੰਨੀਆਂ ਇਮਾਰਤਾਂ ਜੋ ਸ਼ਹੀਦ ਊਧਮ ਸਿੰਘ ਦੇ ਨਾਂ ਦੇ ਉੱਪਰ ਸੀ, ਅੱਜ ਤੋਂ ਪਚਾਸੀ ਕਰੋੜ ਰੁਪਏ ਦੀ ਲਾਗਤ ਦੇ ਨਾਲ ਉਹਨਾਂ ਦਾ ਨਵੀਨੀਕਰਨ ਹੈ ਜਿਹੜਾ, ਉਹਦਾ ਕੰਮ ਹੈ ਜਿਹੜਾ ਸਾਥੀਓ ਮੇਰੇ ਵੀਰੋ ਉਹ ਹੋ ਚੁੱਕਿਆ। ਸੱਠ ਪੈਂਹਠ ਸਾਲ ਦੇਖਦੇ ਰਹੇ ਦੂਜੀਆਂ ਪਾਰਟੀਆਂ ਦੇ ਮੁੱਖ ਮੰਤਰੀ, ਕੋਈ ਦਸ ਲੱਖ, ਕੋਈ ਵੀਹ ਲੱਖ, ਕੋਈ ਪੰਜਾਹ ਲੱਖ ਅਨਾਉਂਸ ਕਰ ਜਾਂਦੇ ਸੀਗੇ, ਮੁੜ ਕੇ ਭੁੱਲ ਜਾਂਦੇ ਸੀਗੇ। ਅਗਲੇ ਸਾਲ ਜਦੋਂ ਆਉਣਾ ਹੁੰਦਾ ਸੀਗਾ ਉਦੋਂ ਦਸ ਕੁ ਦਿਨ ਪਹਿਲਾਂ ਯਾਦ ਆਉਂਦਾ ਸੀਗਾ। ਇਹ ਸਾਡਾ ਮੇਰੇ ਵੀਰੋ ਉਹ ਕੰਮ ਨਹੀਂ ਹੈਗਾ। ਅੱਜ ਨੀਂਹ ਪੱਥਰ ਰੱਖਿਆ, ਜਾਂਦੇ ਹੋਏ ਦੇਖ ਕੇ ਜਾਇਓ, ਚਾਹੇ ਐਸਡੀਐਮ ਦਫ਼ਤਰ ਹੈ, ਚਾਹੇ ਕੁੜੀਆਂ ਦਾ ਸਕੂਲ ਹੈ, ਚਾਹੇ ਐਸਯੂਐਸ ਕਾਲਜ ਹੈ ਤੇ ਚਾਹੇ ਬੱਸ ਸਟੈਂਡ ਹੈ, ਚਾਹੇ ਸਟੇਡੀਅਮ ਹੈ, ਉੱਥੇ ਜੇਸੀਬੀਆਂ ਚੱਲਦੀਆਂ ਹੋਣਗੀਆਂ, ਕੰਮ ਚੱਲਦੇ ਹੋਣਗੇ ਤੇ ਸਾਲ ਦੇ ਅੰਦਰ ਅੰਦਰ ਅਗਲੀ ਇਕੱਤੀ ਜੁਲਾਈ ਨੂੰ ਮੈਂ ਇਹਨਾਂ ਮੇਰੇ ਦੋਨੋਂ ਲੀਡਰਾਂ ਤੋਂ ਜੋ ਅੱਜ ਨੀਂਹ ਪੱਥਰ ਰੱਖਿਆ ਗਿਆ ਉਹਦਾ ਮਹੂਰਤ ਹੈ ਜਿਹੜਾ ਆਪਾਂ ਇੱਕ ਸਾਲ ਦੇ ਵਿੱਚ ਵਿੱਚ ਕਰਾ ਦੇਣਾ।